ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਇੱਥੇ ਮੈਂ ਸੂਟ ਸਿਲਾਈ ਕਰ ਰਹੀ ਹਾਂ। ਜਿੱਦਾਂ ਕਿ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਸੀ, ਉਹ ਤਾਂ ਮੈਂ ਦੋ ਮਹੀਨੇ ਦਾ ਪਿਆ ਮੇਰਾ ਸਰਦੀਆਂ ਵਾਲਾ ਸੂਟ ਹੈ, ਉਹ ਕੰਪਲੀਟ ਕਰਕੇ ਰੱਖਿਆ, ਤੇ ਹੁਣ ਇਹ ਹੈਗਾ ਗਰਮੀਆਂ ਵਾਲਾ, ਉਹ ਸੀਣ ਲੱਗੀ ਸੂਟ। ਤੇ ਇੱਥੇ ਮੈਂ ਸਲਵਾਰ ਜਿਹੜੀ ਜੋੜ ਰਹੀ ਹਾਂ। ਸਭ ਤੋਂ ਪਹਿਲਾਂ ਜਿੱਦਾਂ ਸਲਵਾਰ ਜੋੜਨ ਦਾ ਇਹੀ ਤਰੀਕਾ ਹੈ ਕਿ ਆਪਾਂ ਜਿਹੜੇ ਕੁੰਦੇ ਜੋੜਨੇ ਹੈ ਨਾ, ਕੁੰਦੇ ਜੋੜਨ ਤੋਂ ਬਾਅਦ ਫਿਰ ਪੱਲਾ, ਜਿਹਨੂੰ ਆਪਾਂ ਗੋਡੇ ਜਾਂ ਪੱਲੇ ਕੁਛ ਵੀ ਕਹਿ ਦਿੰਦੇ, ਉਹ ਜੋੜੇ, ਫਿਰ ਦੂਸਰੇ ਪਾਸੇ ਕੁੰਦਾ, ਤੇ ਆਹ ਕੁੰਦਾ ਜਿਹੜਾ ਉਹ ਹੀ ਮੈਂ ਪੂਰਾ ਕਰਦੀ ਪਈ ਹਾਂ। ਉਸ ਤੋਂ ਬਾਅਦ ਜਿਹੜੀ ਬੈਲਟ ਅਸੀਂ ਜੋੜਾਂਗੇ ਹੈ ਨਾ। ਟਾਈਮ ਜਿਹੜਾ ਹੋ ਗਿਆ ਸਾਢੇ ਚਾਰ ਹੋ ਗਏ, ਤੇ ਮੈਂ ਸੋਚਿਆ ਜਿੰਨਾ ਕਿ ਵੀ ਚਲੋ ਸਲਵਾਰ ਥੋੜ੍ਹੀ ਅੱਜ ਖੜ੍ਹੀ ਕਰ ਲੈਂਦੀ ਹਾਂ, ਫਿਰ ਕੱਲ੍ਹ ਪੌਂਚੇ ਬਣ ਜੂਗੇ, ਹੌਲੀ ਹੌਲੀ ਕਰਕੇ ਇੱਦਾਂ ਸੀਤਾ ਜਾਊਗਾ। ਕਈ ਵਾਰੀ ਜੇ ਕੰਮ ਲਟਕ ਜਾਵੇ ਲਟਕ ਜਾਵੇ, ਜੇ ਕਰੀ ਜਾਓ ਮਨ ਮਾਰ ਕੇ ਤੇ ਹੋ ਵੀ ਜਾਂਦਾ। ਚਲੋ ਦੋ ਦਿਨ ਲੱਗ ਜੂ ਕਮ ਸੇ ਕਮ। ਇਹ ਹੋ ਜਾਂਦਾ ਨਾ ਆਪਣੀ ਬੰਦਾ ਨਾ ਘਰ ਸੀ ਕੇ ਫਿਟਿੰਗ ਦਾ ਪਤਾ ਹੁੰਦਾ ਕਿੱਦਾਂ ਬਣਾਉਣੀ ਹੈ, ਤੇ ਆਪਣੀ ਸੈੱਟ ਵੀ ਕਰ ਲੈਂਦਾ, ਫਿਰ ਦੂਜੇ ਦੀ ਸੌਖੀ ਨਹੀਂ ਪਸੰਦ ਆਉਂਦੀ ਹੈਗੀ। ਸਲਵਾਰ ਜਿਹੜੀ ਜੋੜ ਲਈ ਮੈਂ, ਤੇ ਹੁਣ ਕਰਨ ਲੱਗੀ ਬੈਲਟ ਤਿਆਰ। ਬੈਲਟ ਹੈਗੀ ਸਤਾਈ ਇੰਚ ਲੰਬੀ ਤੇ ਛੇ ਇੰਚ ਚੌੜਾਈ, ਛੇ ਇੰਚ ਨਹੀਂ ਸੱਤ ਇੰਚ ਚੌੜਾਈ ਤੇ ਸਤਾਈ ਇੰਚ ਲੰਬਾਈ, ਇੰਨੀ ਕਟਾਈ ਹੈ, ਮਤਲਬ ਜੋੜ ਕੇ ਛੱਬੀ ਕੁ ਰਹਿ ਜਾਣੀ ਹੈ ਨਾ। ਬਾਕੀ ਆਪਣੀ ਹਿੱਪ ਦੇ ਹਿਸਾਬ ਨਾਲ ਹੁੰਦੀ ਹੈ, ਤੁਸੀਂ ਦੇਖ ਲਿਓ। ਤੇ ਆਹ ਦੇਖੋ, ਕਈ ਵਾਰ ਤਾਂ ਜੋੜ ਵੀ ਪਾਣੇ ਪੈਂਦੇ, ਪਰ ਇਹ 'ਚ ਦੋ ਹੀ ਹੈ। ਬੈਲਟ ਜਿਹੜੀ ਵਧੀਆ ਨਿਕਲ ਆਈ। ਤੇ ਹੁਣ ਮੈਂ ਬਣਾਉਂਗੀ ਚਿੜੀ। ਚਾਹੇ ਤੁਸੀਂ ਇਲਾਸਟਿਕ ਪਾਣੀ ਹੋਵੇ, ਚਾਹੇ ਪਾਣਾ ਹੋਵੇ ਨਾੜਾ, ਤੇ ਇਹ 'ਚ ਚਿੜੀ ਬਣਾਉਣੀ ਜ਼ਰੂਰੀ ਹੈ। ਇੱਕ ਮਿੰਟ ਮੈਂ ਫੋਨ ਰੱਖ ਕੇ ਫਿਰ ਕੱਟਦੀ ਹਾਂ। ਮੈਂ ਨਾ ਫੋਨ ਸਟੈਂਡ 'ਤੇ ਨਹੀਂ ਲਗਾਇਆ ਵਾ, ਹੱਥ 'ਚ ਫੜਿਆ ਵਾ, ਤਾਂ ਕਰਕੇ ਥੋੜ੍ਹਾ ਮੈਨੂੰ ਮੁਸ਼ਕਿਲ ਲੱਗਦਾ ਪਿਆ। ਥੋੜ੍ਹਾ ਚਿੜੀ ਬਣਾਉਣੀ ਮੈਂ ਇੱਕ ਮਿੰਟ ਤੁਹਾਨੂੰ ਦੱਸਦੀ ਹਾਂ।
ਇੱਥੋਂ ਆਪਾਂ ਇੱਕ ਇੱਕ ਇੰਚ ਜਿਹੜਾ ਇੱਦਾਂ ਰੱਖ ਦੇਣਾ, ਜਿਹਦੇ ਸਿਲਾਈ ਨਹੀਂ ਲਗਾਣੀ, ਉਹ ਕੱਪੜਾ ਇਸ ਤਰ੍ਹਾਂ ਕਰਕੇ ਛੱਡ ਦਿੱਤਾ। ਫਿਰ ਆਹ ਇੱਦਾਂ ਸਿਲਾਈ ਲਗਾਣੀ ਇੱਥੋਂ ਤੇ ਇੱਧਰੋਂ ਮੋੜ ਕੇ ਇਹਨੂੰ, ਆਹ ਬਣ ਗਈ ਆਪਣੀ ਚਿੜੀ। ਇੱਕ ਮੈਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੀ ਹਾਂ। ਦੇਖੋ, ਆਹ ਬਣ ਗਈ ਚਿੜੀ। ਤੇ ਹੁਣ ਜਿਹੜਾ ਨੇਫਾ ਮੋੜ ਲੈਣਾ ਸੀ, ਇਸ ਤਰ੍ਹਾਂ ਕਰਕੇ ਨੇਫਾ ਜਿਹੜਾ ਅਸੀਂ ਮੋੜ ਲੈਣਾ। ਆਹ ਦੇਖੋ, ਬੈਲਟ ਸਾਰੀ ਜਿਹੜੀ ਜੋੜ ਲਈ ਤੇ ਨੇਫਾ ਭੰਨ ਲਿਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੇ ਨਿਸ਼ਾਨ ਲਗਾ ਲੈਣੇ। ਇੱਕ ਇੱਥੇ ਅੱਧ 'ਚ ਲਗਾਵਾਂਗੇ ਤੇ ਇੱਥੇ ਸਿਰਿਆਂ ਤੇ, ਤਾਂ ਕਿ ਜਦੋਂ ਅਸੀਂ ਸਲਵਾਰ ਦੇ ਨਾਲ ਜੋੜਨਾ ਸਾਨੂੰ ਔਖਾ ਨਾ ਲੱਗੇ ਤੇ ਆਪਣੀ ਜਿਹੜੀ ਪ੍ਰੋਪਰ ਜਿਹੜੀ ਸਲਵਾਰ ਤੇ ਵਲ ਪਾਉਂਗੇ ਇੱਧਰ ਉੱਧਰ ਨਾ ਹੋਣ। ਇਸ ਤਰ੍ਹਾਂ ਕਰਕੇ ਮੋੜ ਲੈਣਾ ਇਹਨੂੰ। ਆਹ ਚਿੜੀ ਤੋਂ ਲੈਣਾ ਸੀ ਅੱਧ, ਜਿੱਥੇ ਆਹ ਚਿੜੀ ਬਣਾਈ ਨਾ ਮੈਂ, ਇੱਥੋਂ ਮੋੜ ਲੈਣਾ ਇਸ ਤਰ੍ਹਾਂ ਕਰਕੇ। ਤੇ ਇਹਤੇ ਤੁਸੀਂ ਮਸ਼ੀਨ ਨਾਲ ਜਾਂ ਚਾਕ ਨਾਲ ਨਿਸ਼ਾਨ ਲਗਾ ਲਓ। ਇੱਥੇ ਦੋ ਜਗ੍ਹਾ ਲਗਾਣੇ ਆ ਤੇ ਦੋ ਜਗ੍ਹਾ ਇੱਥੇ ਲਗਾਣੇ। ਕੱਟ ਲਗਾਤਾ ਇੱਥੇ ਇੱਕ ਇਸ ਤਰ੍ਹਾਂ ਕਰਕੇ ਤੇ ਇੱਧਰ ਵੀ ਲਗਾਤਾ। ਤੇ ਹੁਣ ਜਿਹੜੀ ਆਪਾਂ ਬੈਲਟ ਦੇ ਨਾਲ ਸਲਵਾਰ ਜੋੜਾਂਗੇ, ਤੇ ਆਹ ਤਾਂ ਸਾਨੂੰ ਪਤਾ ਸਿਲਾਈ ਲੱਗੀ ਇੱਥੋਂ ਅੱਧ, ਇਸ ਤਰ੍ਹਾਂ ਕਰਕੇ ਇਹਨਾਂ ਦੇ ਤਿੰਨ ਹਿੱਸੇ ਕਰ ਲੈਣੇ। ਤੇ ਆਹ ਇੰਨਾ ਹਿੱਸਾ ਹੋ ਗਿਆ ਜਿਹੜਾ ਮੋਹਰੇ ਚਿੜੀ ਪਾਈ ਵੀ ਵਾਲ ਪਾਉਣ ਲਈ, ਜਿੰਨੇ ਵੀ ਆਪਣੇ ਵਾਲ ਜਿੱਥੇ ਤੱਕ ਵੀ ਜਾਂਦੇ ਆ। ਇੱਥੋਂ ਅੱਧ ਤੋਂ ਸ਼ੁਰੂ ਕਰ ਦੇਣਾ ਚਿੜੀ ਤੋਂ, ਬੈਲਟ ਦੇ ਨਾਲ ਇੱਥੇ ਆਸਣ ਨਾਲ ਆਸਣ ਜੋੜ ਕੇ, ਸੋਰੀ, ਜਿੰਨੇ ਵੀ ਆਪਣੇ ਵਾਲ ਹੈਗੇ। ਤੇ ਆਹ ਇੱਧਰੋਂ ਇਹ ਤੋਂ ਪਿੱਛੇ ਨਹੀਂ ਜਾਣੇ ਚਾਹੀਦੇ। ਆਹ ਜਿਹੜਾ ਅਸੀਂ ਅੱਧ ਕਰ ਲਿਆ, ਇਹਦੇ ਪਿੱਛੇ ਤੱਕ ਵਾਲ ਨਹੀਂ ਜਾਣੇ ਚਾਹੀਦੇ। ਕਈ ਵਾਰੀ ਪਟਿਆਲਾ ਸਲਵਾਰ ਜਾਂ ਜ਼ਿਆਦਾ ਸਾਡੀ ਭਾਰੀ ਸਲਵਾਰ, ਹੁਣ ਤਾਂ ਚਲੋ ਇੰਨੀਆਂ ਭਾਰੀਆਂ ਨਹੀਂ ਚੱਲਦੀਆਂ, ਤੇ ਪਿੱਛੇ ਨਹੀਂ ਜਾਣੇ ਚਾਹੀਦੇ। ਉਹਦੇ ਨਾਲ ਸਲਵਾਰ ਜਿਹੜੀ ਆਪਣੀ ਘੁੰਮਦੀ ਹੈ ਤੇ ਸਲਵਾਰ ਦੇ ਆਪਣੇ ਜਿਹੜੇ ਵਾਲ ਹੈ ਤਕਰੀਬਨ ਇੱਥੇ ਕੁ ਪੂਰੇ ਹੋ ਜਾਣੇ ਚਾਹੀਦੇ। ਜੇ ਜ਼ਿਆਦਾ ਭਾਰੀ ਤਾਂ ਇੱਥੇ ਤੱਕ ਨਹੀਂ, ਸੱਤ ਇੰਚ ਤੱਕ ਬਸ। ਤੇ ਹੁਣ ਮੈਂ ਤੁਹਾਨੂੰ ਜੋੜ ਕੇ ਦੱਸਦੀ ਹਾਂ, ਸੋਰੀ, ਵਾਲ ਪਾ ਕੇ ਦੱਸਦੀ। ਸਲਵਾਰ ਤਾਂ ਜੋੜ ਲਈ। ਚਲੋ ਜੀ, ਸਲਵਾਰ ਜਿਹੜੀ ਆਪਣੀ ਜੋੜ ਲਈ ਤੇ ਬੈਲਟ ਵੀ ਅਸੀਂ ਤਿਆਰ ਕਰ ਲਈ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਕਰਕੇ ਇਹਦੇ 'ਚ ਵਲ ਪਾਣੇ ਆ। ਤੇ ਸਲਵਾਰ ਨੂੰ ਤਾਂ ਤਕਰੀਬਨ ਜੇ ਆਪਣੀ ਮਸ਼ੀਨ ਸਹੀ ਚੱਲਦੀ, ਅਸੀਂ ਪ੍ਰੋਪਰ ਬੈਠੇ ਹਾਂ, ਵੀਹ ਕੁ ਮਿੰਟ ਲੱਗਦੇ ਬਣਾਉਣ ਨੂੰ। ਤੇ ਬਸ ਇਸ ਤਰ੍ਹਾਂ ਕਰਕੇ ਸਹੀ ਜੇ ਅਸੀਂ ਜੋੜਾਂਗੇ ਨਾ, ਸਹੀ ਵਲ ਪਾਵਾਂਗੇ ਤੇ ਸਲਵਾਰ ਸਾਡੀ ਨਾ ਹੀ ਚੱਕ ਹੋਣੀ, ਨਾ ਹੀ ਇੱਧਰ ਉੱਧਰ ਘੁੰਮਣੀ। ਕਈ ਇੱਦਾਂ ਪ੍ਰੋਬਲਮ ਆ ਜਾਂਦੀ ਵੀ ਕੁੰਦਿਆਂ ਦੇ ਪਿੱਛੋਂ ਚੱਕ ਹੁੰਦੀ ਹੈ ਜਾਂ ਸਲਵਾਰ ਆਪਣੀ ਘੁੰਮਦੀ ਵੀ ਇੱਕ ਪਾਸੇ ਨੂੰ ਕਹਿ ਦਿੰਦੇ ਬਾਹਰ ਨੂੰ ਵਲ ਜਾਂਦੇ ਜਾਂ ਅੰਦਰ ਨੂੰ ਜ਼ਿਆਦਾ। ਇਸ ਤਰ੍ਹਾਂ ਕਰਕੇ ਬਿਲਕੁਲ ਨਹੀਂ ਰੋਆ ਹੋਣਾ। ਬਸ ਆਹ ਜਿਹੜੀ ਬੈਲਟ ਦੀ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਤੱਕ ਅਸੀਂ ਜਿਹੜੇ ਵਲ ਪਾਣੇ, ਜਿੱਦਾਂ ਕਿ ਤੁਹਾਨੂੰ ਮੈਂ ਦਿਖਾਇਆ ਹੀ ਹੈ ਨਿਸ਼ਾਨ ਲਗਾ ਕੇ।
ਤੇ ਹੁਣ ਇੰਨਾ ਹੀ, ਤੇ ਬਾਕੀ ਕੰਮ ਕਰਾਂਗੇ ਕੱਲ੍ਹ। ਤੇ ਹੁਣ ਜਾਈਏ, ਟਾਈਮ ਹੋ ਗਿਆ ਸਾਢੇ ਪੰਜ ਹੋ ਗਏ, ਬਾੜੇ ਜਾਂਦੀ ਮੱਝ ਚੋ ਕੇ, ਤੇ ਬਾਕੀ ਹੋਰ ਜਿਹੜੇ ਛੋਟੇ ਮੋਟੇ ਕੰਮ ਹੈ। ਤੇ ਪਿੱਛੇ ਖਲਾਰਾ ਪਿਆ ਹੋਣਾ, ਪਲੀਜ਼ ਇਗਨੋਰ ਕਰਿਓ। ਤੇ ਬਸ ਆਹੀ ਇੱਕ ਘੰਟਾ ਹੁੰਦਾ ਨਾ ਆਪਣੇ ਸਿਲਾਈ ਦਾ ਕੰਮ ਕਰਨ ਲਈ, ਜਿੰਨਾ ਕੁ ਵੀ ਕਰ ਸਕਦੇ ਹੋ। ਵਲ ਪਾਤੇ ਬੈਲਟ ਨਾਲ ਅਟੈਚ ਕਰਕੇ। ਇੱਕ ਮਿੰਟ, ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੀ ਹਾਂ। ਆਹ ਦੇਖੋ, ਹੁਣ ਨਾ ਉੱਪਰੋਂ ਸਿਲਾਈ ਲਗਾਣੀ ਇੱਥੇ ਪੈਰ ਪੈਰ ਦੀ, ਤਾਂ ਕਿ ਵਾਲ ਆਪਣੇ ਐਨ ਨੀਚੇ ਬਹਿ ਜੂਗੇ ਤੇ ਸਿਲਾਈ ਵੀ ਪੱਕੀ ਹੋ ਜਾਣੀ। ਚਲੋ ਜੀ, ਸਲਵਾਰ ਹੋ ਗਈ ਆਪਣੀ ਤਿਆਰ। ਆਹ ਦੇਖੋ, ਮੋਹਰੀ ਬਣਾਤੀ ਤੇ ਮੋਹਰੀ ਮੈਂ ਨਾ ਥੋੜ੍ਹੀ ਜਿਹੀ ਜ਼ਿਆਦਾ ਰੱਖੀ, ਵੱਡੀ ਰੱਖੀ, ਮਤਲਬ ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ ਚੱਲਦੀਆਂ ਪਈਆਂ ਫਰਸ਼ੀ ਸਲਵਾਰ। ਤੇ ਆਹ ਬੈਲਟ ਵਗੈਰਾ ਜੋੜਤੀ, ਆਹ ਵਲ ਤਾਂ ਤੁਸੀਂ ਦੇਖਿਆ ਹੀ ਹੈ। ਤੇ ਆਪਣੀ ਪ੍ਰੋਪਰ ਤਿਆਰ ਹੋ ਗਈ। ਹੁਣ ਜਿਹੜੀ ਕਮੀਜ਼ ਸਿਲਾਈ ਕਰਾਂਗੇ। ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਆਹ ਵਾਲੀ ਸ਼ੇਅਰਿੰਗ। ਪਸੰਦ ਆਂਦੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਰੇ ਸਾਰੇ ਆਪਣੇ ਘਰਾਂ 'ਚ ਹੱਸਦੇ ਵਸਦੇ ਰਹਿਣ ਤੇ ਹਮੇਸ਼ਾ ਖੁਸ਼ ਰਹਿਣ ਤੇ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਚੰਗਾ ਜੀ, ਰੱਬ ਰਾਖਾ।